ਬੱਸ ਸਟੈਂਡ ਬਾਹਰ ਕੱਢਣ ਦੇ ਵਿਰੋਧ ਦੇ ਵਿੱਚ ਸੰਘਰਸ਼ ਕਮੇਟੀ ਵੱਲੋਂ ਅੱਜ ਫਿਰ ਕੀਤਾ ਗਿਆ ਰੋਸ ਪ੍ਰਦਰਸ਼ਨ ਅਤੇ ਬਠਿੰਡਾ ਦੇ ਬੱਸ ਸਟੈਂਡ ਵਿੱਚ ਲੋਕਾਂ ਨੂੰ ਜਾਗਰੂਕ ਕਰਨ ਦੇ ਲਈ ਵੰਡੇ ਗਏ ਪਰਚੇ। ਦੱਸ ਦਈਏ ਕਿ ਬਠਿੰਡਾ ਦਾ ਬੱਸ ਸਟੈਂਡ ਪੰਜਾਬ ਸਰਕਾਰ ਵੱਲੋਂ ਬਾਹਰ ਕੱਢਿਆ ਜਾ ਰਿਹਾ ਹੈ ਅਤੇ ਉਸ ਦੇ ਵਿਰੋਧ ਵਜੋਂ ਲਗਾਤਾਰ ਪਿਛਲੇ ਲੰਬੇ ਸਮੇਂ ਤੋਂ ਧਰਨਾ ਪ੍ਰਦਰਸ਼ਨ ਚੱਲ ਰਿਹਾ ਹੈ ਅਤੇ ਅੱਜ ਵੀ ਇਸ ਦੇ ਵਿਰੋਧ ਦੇ ਵਿੱਚ ਬਠਿੰਡਾ ਦੇ ਬੱਸ ਸਟੈਂਡ ਵਿਖੇ ਆਉਣ ਜਾਣ ਵਾਲੇ ਹਰ ਇੱਕ ਵਿਅਕਤੀ ਨੂੰ ਇਸ ਸੰਬੰਧੀ ਜਾਣੂ ਕਰਵਾਇਆ ਗਿਆ ਕਿ ਅਗਰ ਬੱਸ ਸਟੈਂਡ ਬਾਹਰ ਜਾਂਦਾ ਤਾਂ ਇਹਦੇ ਨਾਲ ਲੋਕਾਂ ਦਾ ਕੀ ਨੁਕਸਾਨ ਹੋਵੇਗਾ। ਇਸ ਸੰਬੰਧੀ ਅੱਜ ਇਹਨਾਂ ਵੱਲੋਂ ਬ- ਆਪਣਾ ਬਠਿੰਡਾ ਦੇ ਬੱਸ ਸਟੈਂਡ ਵਿਖੇ ਸੰਘਰਸ਼ ਕਮੇਟੀ ਵੱਲੋਂ ਕੁਝ ਪਰਚੇ ਵੀ ਵੰਡ ਕੇ ਲੋਕਾਂ ਨੂੰ ਜਾਗਰੂਕ ਕੀਤਾ ਗਿਆ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਬੱਸ ਸਟੈਂਡ ਦੀਆਂ ਸਾਰੀਆਂ ਤਸਵੀਰਾਂ, ਜਿੱਥੇ ਲੋਕਾਂ ਨੂੰ ਬੱਸ ਸਟੈਂਡ ਬਾਹਰ ਜਾਣ ਦੇ ਕੀ ਨੁਕਸਾਨ ਹਨ, ਇਸ ਸੰਬੰਧੀ ਲੋਕਾਂ ਨੂੰ ਜਾਣੂ ਆਪਣਾ ਕਰਵਾਉਣ ਦੇ ਲਈ ਇਹਨਾਂ ਵੱਲੋਂ ਪਰਚੇ ਨੇ ਜਿਹੜੇ ਉਹ ਵੰਡੇ ਜਾ ਰਹੇ ਨੇ। ਇਹ ਸਾਰੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਬੱਸ ਸਟੈਂਡ ਦੇ ਬਾਹਰ ਦੀਆਂ, ਜਿੱਥੇ ਲਗਾਤਾਰ ਪਿਛਲੇ ਲੰਬੇ ਸਮੇਂ ਤੋਂ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ, ਬੱਸ ਸਟੈਂਡ ਬਾਹਰ ਨਾ ਕੱਢਣ ਦੀ ਮੰਗ ਕੀਤੀ ਜਾ ਰਹੀ ਹੈ। ਉਸ ਨੂੰ ਲੈ ਕੇ ਜਿੱਥੇ ਲੰਬੇ ਸਮੇਂ ਤੋਂ ਸੰਘਰਸ਼ ਕਮੇਟੀ ਵੱਲੋਂ ਰੋਸ ਪ੍ਰਦਰਸ਼ਨ ਕੀਤੇ ਜਾ ਰਹੇ ਹੈ, ਉੱਥੇ ਅੱਜ ਇਹਨਾਂ ਵੱਲੋਂ ਬਠਿੰਡਾ ਦੇ ਬੱਸ ਸਟੈਂਡ ਵਿਖੇ ਰੋਸ ਵਜੋਂ ਅੱਜ ਲੋਕਾਂ ਨੂੰ ਬੱਸ ਸਟੈਂਡ ਬਾਹਰ ਜਾਣ ਦੇ ਕੀ ਨੁਕਸਾਨ ਹਨ, ਇਸ ਸੰਬੰਧੀ ਲੋਕਾਂ ਨੂੰ ਜਾਣੂ ਕਰਵਾਇਆ ਗਿਆ ਤੇ ਇਹਨਾਂ ਵੱਲੋਂ ਪਰਚੇ ਵੰਡ ਕੇ ਇਸ ਸੰਬੰਧੀ ਬੱਸਾਂ ਦੇ ਵਿੱਚ ਵੀ ਇਹਨਾਂ ਵੱਲੋਂ ਪਰਚੇ ਵੰਡੇ ਗਏ ਅਤੇ ਲੋਕਾਂ ਨੂੰ ਇਸ ਸੰਬੰਧੀ ਜਾਣੂ ਕਰਵਾਇਆ ਗਿਆ। ਆਓ ਉਸ ਨੂੰ ਸੁਣਾਉਂਦੇ ਹਾਂ ਕੀ ਹੈ ਅਮ, ਆਪਣਾ ਇਸ ਸੰਬੰਧੀ ਪੂਰਾ ਮਾਮਲਾ।
ਫਿਰਦੇ ਆ ਜੀ ਬੱਸ ਸਟੈਂਡ ਸੱਤ ਕਿਲੋਮੀਟਰ ਦੂਰ ਜੀ। ਬੱਸ ਸਟੈਂਡ ਸੱਤ ਕਿਲੋਮੀਟਰ ਦੂਰ ਮਲੋਟ ਰੋਡ ਤੇ ਲੈ ਕੇ ਜਾਣ ਨੂੰ, ਬੱਸ ਸਟੈਂਡ ਸੱਤ ਕਿਲੋਮੀਟਰ ਦੂਰ ਜੀ। ਬੱਸ ਸਟੈਂਡ ਸੱਤ ਕਿਲੋਮੀਟਰ ਦੂਰ ਲੈ ਕੇ ਜਾਣ ਨੂੰ ਫਿਰਦੇ ਆ ਜੀ। ਬੱਸ ਸਟੈਂਡ ਸੱਤ ਕਿਲੋਮੀਟਰ ਦੂਰ ਲੈ ਕੇ ਜਾਣ ਨੂੰ ਫਿਰਦੇ ਆ ਜੀ। ਬੱਸ ਸਟੈਂਡ ਸੱਤ ਕਿਲੋਮੀਟਰ ਦੂਰ ਲੈ ਕੇ ਜਾਣ ਨੂੰ ਫਿਰਦੇ ਆ ਜੀ। ਲੜੋ ਬੇਈਮਾਨੋਂ ਸੇ,
ਨਿਕਲੋ ਬਾਹਰ ਦੁਕਾਨੋਂ ਸੇ,
ਜੰਗ ਲੜੋ ਬੇਈਮਾਨੋਂ ਸੇ।
ਬੱਸ ਅੱਡਾ ਬਠਿੰਡੇ ਦੇ ਲੋਕਾਂ ਦਾ,
ਨਾ ਲਹੂ ਪੀਣੀਆਂ ਜੋਕਾਂ ਦਾ।
ਬੱਸ ਅੱਡਾ ਬਠਿੰਡੇ ਦੇ ਲੋਕਾਂ ਦਾ।
ਨਾ ਲਹੂ ਪੀਣੀਆਂ ਜੋਕਾਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਸਾਰੀ ਪਬਲਿਕ ਨੂੰ ਇਹ ਸੁਨੇਹਾ ਦਿੰਦੇ ਆ, ਜਿਹੜਾ ਤੁਹਾਨੂੰ ਪਤਾ ਹੈ ਵੀ ਬੱਸ ਅੱਡਾ ਬਚਾਓ ਸੰਘਰਸ਼ ਕਮੇਟੀ ਵੱਲੋਂ ਲਗਾਤਾਰ ਸਵਾ ਮਹੀਨੇ ਵਾਂਗੂ ਹੋ ਗਿਆ ਧਰਨਾ ਚੱਲ ਰਿਹਾ ਨਿਰੰਤਰ, ਔਰ ਜਿਹੜਾ ਬਾਹਰ ਲਿਆਉਣ ਦਾ ਫੈਸਲਾ ਹੈ ਉਹਨੂੰ ਰੱਦ ਜਿੰਨਾ ਚਿਰ ਇਹ ਕਰਦੇ ਨਹੀਂ, ਫੈਸਲੇ ਨੂੰ ਰੱਦ ਨਹੀਂ ਕਰਦੇ, ਓਨਾ ਚਿਰ ਇਹ ਸੰਘਰਸ਼ ਇਦਾਂ ਹੀ ਜਾਰੀ ਰਹੂਗਾ। ਮਿਹਰਬਾਨੀ ਜੀ।
ਅੱਜ ਕੀ ਕੀਤਾ ਜਾ ਰਿਹਾ ਤੁਹਾਡੇ ਵੱਲੋਂ?
ਅੱਜ ਅਸੀਂ ਇੱਕ ਅਹ, ਜਾਗਰੂਕਤੀ ਲਿਆਉਣ ਵਾਸਤੇ ਇਕੱਠ ਕੀਤਾ ਹੈ। ਲੋਕਾਂ ਨੂੰ ਜਿਹੜਾ ਹੈਗਾ ਪੈਂਫਲੇਟ ਦੇ ਰਹੇ ਹਾਂ ਅਸੀਂ, ਜਿਹੜਾ ਬੱਸ ਅੱਡੇ ਦੇ ਫਾਇਦੇ ਔਰ ਨੁਕਸਾਨ ਦੱਸ ਰਹੇ ਹਾਂ ਅਸੀਂ, ਲਿਖਤੀ ਰੂਪ 'ਚ ਸਾਰਿਆਂ ਨੂੰ ਦੇ ਰਹੇ ਹਾਂ ਵੀ ਵੱਧ ਤੋਂ ਵੱਧ ਪਤਾ ਲੱਗ ਸਕੇ ਲੋਕਾਂ ਨੂੰ।
ਅੱਜ ਅਸੀਂ ਬੱਸਾਂ ਦੇ ਵਿੱਚ ਅ, ਇਸ਼ਤਿਹਾਰ ਵੰਡ ਰਹੇ ਹਾਂ ਜੀ ਵੀ ਬੱਸ ਸਟੈਂਡ ਨੂੰ ਸੱਤ ਕਿਲੋਮੀਟਰ ਜਿਹੜਾ ਦੂਰ ਲੈ ਕੇ ਜਾ ਰਹੇ ਆ। ਅ, ਸਾਨੂੰ ਧਰਨੇ ਨੂੰ ਅੱਜ ਇੱਕ ਮਹੀਨਾ ਤੇ ਅੱਠ ਦਿਨ ਹੋ ਗਏ ਜੀ। ਅ, ਸ- ਸਰਕਾਰ ਦੀ ਕੋਈ ਸੁਣਵਾਈ ਹੈ ਨਹੀਂ ਜਮਾ ਵੀ। ਕੋਈ ਕੋਈ ਉਹਨਾਂ ਨੇ ਕਮੇਟੀ ਬਣਾਈ ਸੀਗੀ, ਕਮੇਟੀ ਨੂੰ ਸਾਨੂੰ ਬੁਲਾਇਆ ਹੀ ਨਹੀਂ ਗਿਆ। ਪੰਜ ਮੈਂਬਰੀ ਕਮੇਟੀ ਐਂ ਲੱਗਦਾ ਜਿਵੇਂ ਕਾਗਜ਼ਾਂ 'ਚ ਹੀ ਬਣਾ ਦਿੱਤੀ ਹੁੰਦੀ ਹੈ। ਸਾਡਾ ਪੱਖ ਜਾਣਨ ਵਾਸਤੇ ਲੋਕਾਂ ਦਾ, ਵਪਾਰੀਆਂ ਦਾ, ਵਿਦਿਆਰਥੀਆਂ ਦਾ, ਕਿਸੇ ਦਾ ਅ, ਕਿਸੇ ਦਾ ਪੱਖ ਵੀ ਨਹੀਂ ਉਹਨਾਂ ਨੇ ਸੁਣਿਆ ਜੀ ਹਰ ਤੱਕ। ਅਸੀਂ ਇਸ ਕਰਕੇ ਦੁਬਾਰਾ ਫੇਰ ਲੋਕਾਂ ਨੂੰ ਜਾਗਰੂਕ ਕਰਨ ਵਾਸਤੇ ਅੱਜ ਅਸੀਂ ਬੱਸ ਸਟੈਂਡ ਦੇ ਵਿੱਚ ਆਏ ਹਾਂ ਵੀ ਤਾਂ ਜੋ ਲੋਕਾਂ ਨੂੰ ਅਸੀਂ ਦੱਸ ਸਕੀਏ ਵੀ ਜਿਹੜਾ ਸੱਤ ਕਿਲੋਮੀਟਰ ਦੂਰ ਬੱਸ ਸਟੈਂਡ ਲੈ ਕੇ ਜਾ ਰਹੇ ਆ, ਉਹ ਕਿੰਨਾ ਧੱਕਾ ਹੋਊਗਾ, ਲੋਕਾਂ ਦੀ ਜੇਬਾਂ ਤੇ ਕਿਵੇਂ ਡਾਕਾ ਵੱਜੂਗਾ। ਇਸ ਕਰਕੇ ਅਸੀਂ ਅੱਜ ਇੱਥੇ ਬੱਸ ਸਟੈਂਡ ਦੇ ਵਿੱਚ ਅਸੀਂ ਆਏ ਹਾਂ ਜੀ ਇਸ਼ਤਿਹਾਰ ਵੰਡਣ ਵਾਸਤੇ।
ਹਾਂਜੀ, ਕੀ ਕਹਿਣਾ ਚਾਹੁੰਦੇ ਜੀ ਤੁਹਾਡੇ ਵੱਲੋਂ ਅੱਜ ਦਾ ਬੱਸ ਸਟੈਂਡ ਦੇ ਮੁੱਦੇ ਲੈ ਕੇ?
ਅੱਜ ਸਾਡੀ ਸੰਘਰਸ਼ ਕਮੇਟੀ ਨੇ ਫੈਸਲਾ ਕੀਤਾ ਹੈ ਕਿ ਇਸ ਸੰਘਰਸ਼ ਨੂੰ ਹੋਰ ਤਿੱਖਾ ਕੀਤਾ ਜਾਵੇ। ਉਸ ਦੇ ਤਹਿਤ ਅੱਜ ਅਸੀਂ ਬੱਸ ਅੱਡੇ ਦੇ ਬੋਰਡ ਤੇ ਖੜ ਕੇ ਲੋਕਾਂ ਨੂੰ ਜਾਗਰਤ ਕਰ ਰਹੇ ਹਾਂ ਕਿ ਜੇ ਬੱਸ ਅੱਡਾ ਬਾਹਰ ਚਲਾ ਗਿਆ ਤਾਂ ਤੁਹਾਨੂੰ ਕੀ ਕੀ ਦਿੱਕਤਾਂ ਆਉਣਗੀਆਂ। ਬੱਸ ਅੱਡਾ ਬਹੁਤ ਵਧੀਆ ਜਗ੍ਹਾ ਤੇ ਬਣਿਆ ਹੋਇਆ ਹੈਗਾ। ਇੱਥੋਂ ਸਾਰੇ ਹੀ ਅਦਾਰੇ ਇੱਕ ਇੱਕ ਮਿੰਟ ਦੀ ਦਿੱਤੇ ਹਨ। ਸਾਹਮਣੇ ਕਚਹਿਰੀਆਂ ਹੈ, ਨਾਲ ਹੀ ਡੀਸੀ ਦਫ਼ਤਰ ਹੈ, ਨਾਲ ਹੀ ਹਸਪੀਟਲ ਹੈ, ਨਾਲ ਹੀ ਰਜਿੰਦਰਾ ਕਾਲਜ ਹੈ। ਸਾਰਾ ਕੁਝ ਹੀ ਇਸ ਦੇ ਆਸ-ਪਾਸ ਹੀ ਹੈ। ਇਸ ਕਰਕੇ ਅਸੀਂ ਅੱਜ ਪੋਸਟਰ ਵੰਡ ਰਹੇ ਹਾਂ। ਉਹਦੇ ਪਿਛਲੇ ਪਾਸੇ ਇੱਕ ਨਕਸ਼ਾ ਬਣਾਇਆ ਹੋਇਆ ਹੈ। ਅਸੀਂ ਨਕਸ਼ਾ ਦਿਖਾਇਆ ਹੈ ਕਿ ਇਹ ਬੱਸ ਅੱਡਾ ਸ਼ਹਿਰ ਦੇ ਵਿਚਾਲੇ ਹੈ ਔਰ ਸਾਰੀ ਆਬਾਦੀ ਸ਼ਹਿਰ ਤੋਂ ਪਾਸੇ ਹੈ। ਇਸ ਲਈ ਅਸੀਂ ਸੰਘਰਸ਼ ਨੂੰ ਹੋਰ ਤਿੱਖਾ ਕਰਨ ਲਈ ਇੱਥੇ ਅਸੀਂ ਇਕੱਠੇ ਹੋਏ।
ਕੀ ਕਹਿਣਾ ਚਾਹੁੰਦੇ ਹੋ?
ਅੱਜ ਜਿਹੜਾ ਜਿਹੜਾ ਸਾਡਾ ਜਿਹੜਾ ਧਰਨਾ ਹੈਗਾ, ਜਿਹੜਾ ਇਹ ਚੱਲ ਰਿਹਾ ਹੈਗਾ, ਇੱਕ ਮਹੀਨਾ ਤੇ ਸੱਤ ਦਿਨ ਹੋ ਗਏ ਆ। ਅੱਜ ਅਸੀਂ ਅਸੀਂ ਇਹ ਲਗਾਤਾਰ ਆ ਜਿਹੜਾ ਇਹ ਬਦਲ ਬਦਲ ਕੇ ਪ੍ਰੋਗਰਾਮ ਦੇ ਰਹੇ ਆ ਤਾਂ ਕਿ ਲੋਕਾਂ ਨੂੰ ਬੱਸ ਸਟੈਂਡ ਦੇ ਬਾਹਰ ਨਾ ਜਾਣ ਦੇ ਨੁਕਸਾਨ ਬਾਰੇ ਜਾਗਰਤ ਕੀਤਾ ਜਾ ਸਕੇ। ਅੱਜ ਅਸੀਂ ਇਹ ਪ੍ਰੋਗਰਾਮ ਹੈ ਜਿਹੜਾ ਬੱਸ ਸਟੈਂਡ ਦੇ ਬਾਹਰ ਹੈ, ਜਿਹੜਾ ਇੱਕ ਸਾਡਾ ਲੀਫਲੇਟ ਤਿਆਰ ਕੀਤਾ ਹੋਇਆ ਹੈ, ਉਹ ਲੋਕਾਂ ਨੂੰ ਵੰਡ ਰਹੇ ਆ, ਵੰਡ ਕੇ ਦੱਸ ਰਹੇ ਆ ਬੱਸ ਸਟੈਂਡ ਬਾਹਰ ਜਾਣ ਦੇ ਕੀ ਨੁਕਸਾਨ ਹੈ, ਤਾਂ ਕਿ ਲੋਕ ਵੱਧ ਤੋਂ ਵੱਧ ਇਹਦੇ ਪ੍ਰਤੀ ਜਾਗਰਤ ਹੋ ਜਾਣ।
ਅਗਲੇ ਐਕਸ਼ਨ ਤੁਹਾਡੇ ਕਿਹੋ ਜਿਹੇ ਹੋਣਗੇ ਜੀ?
ਅਗਲਾ ਹਰ ਰੋਜ਼ ਕੋਈ ਨਵਾਂ ਨਵਾਂ ਹੈਗਾ। ਕਿਸੇ ਵੀ ਦਿਨ ਅਸੀਂ ਇਦੂੰ ਅਗਲੇ ਪ੍ਰੋਗਰਾਮ ਇਦੂੰ ਹੁਣ ਇਹ ਦਿੰਦੇ ਰਵਾਂਗੇ, ਜਿੰਨੇ ਦਿਨ ਤੱਕ ਇਹ ਸਾਡਾ ਬੱਸ ਸਟੈਂਡ ਬਾਹਰ ਜਾਣ ਦਾ ਫੈਸਲਾ ਰੱਦ ਨਹੀਂ ਹੁੰਦਾ। ਇਹਨੂੰ ਅਸੀਂ ਹਰ ਦੂਜੇ ਚੌਥੇ ਦਿਨ ਨਵਾਂ ਪ੍ਰੋਗਰਾਮ ਦਿੰਦੇ ਰਵਾਂਗੇ। ਜਿਹੜਾ ਸੰਕੇਤਕ ਧਰਨਾ ਹੈ ਸਾਡਾ, ਉਹ ਚੱਲ ਹੀ ਰਿਹਾ।